ਏਜੰਡੇ ਰਹੂੰਗੇ ਤੁਹਾਡੇ ਵੱਲੋਂ?
ਅ, ਸਾਡਾ ਬਿਲਕੁਲ ਸਿੰਪਲ ਫਿਲਾਸਫੀ ਹੈ ਜੀ। ਸਾਡੇ ਮਾਨਯੋਗ ਡੀਆਈਜੀ ਸਾਹਿਬ ਨਵੀਨ ਸਿੰਗਲਾ sir, S S P madam, S P headquarter, S P P B I, S P D ਦੀ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕ੍ਰਾਈਮ ਨੂੰ ਲੈ ਕੇ ਜ਼ੀਰੋ ਟੋਲਰੈਂਸ ਪਾਲਿਸੀ ਰੱਖਾਂਗੇ, ਚਾਹੇ ਉਹ ਨਸ਼ਾ ਵੇਚਣ ਵਾਲੇ ਹੋਣ, ਇਲੀਗਲ ਦੜੇ ਸੱਟੇ ਦਾ ਕਾਰੋਬਾਰ ਹੋਵੇ ਜਾਂ ਇਲੀਗਲ ਸ਼ਰਾਬ ਦਾ ਕਾਰੋਬਾਰ ਹੋਵੇ ਜਾਂ ਹੋਰ ਕੋਈ ਵੀ ਪੈਟੀ ਕ੍ਰਾਈਮ ਹੋਵੇ, ਅਸੀਂ ਉਹਦੇ ਲਈ ਜ਼ੀਰੋ ਟੋਲਰੈਂਸ ਪਾਲਿਸੀ ਰੱਖਾਂਗੇ। ਇਹਦੇ ਸਾਨੂੰ ਲੋਕਾਂ ਦੇ ਵੀ ਪੂਰੇ ਸਹਿਯੋਗ ਦੀ ਜ਼ਰੂਰਤ ਹੈ। ਦੂਸਰੇ ਨੰਬਰ ਤੇ ਆਪਾਂ ਨੂੰ ਪਤਾ ਹੈ ਕਿ ਫੈਸਟੀਵਲ ਸੀਜ਼ਨ ਆ ਰਿਹਾ ਹੈ ਤੇ ਪੰਚਾਇਤੀ ਇਲੈਕਸ਼ਨ ਆ ਰਹੇ ਹੈ, ਤੇ ਸ਼ਹਿਰ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਲੈ ਕੇ ਤੇ ਪਿੰਡਾਂ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਲੈ ਕੇ ਅਸੀਂ ਰੈਗੂਲਰ ਬੇਸਿਸ ਤੇ ਕਾਸਾ ਆਪਰੇਸ਼ਨ ਕਰ ਰਹੇ ਹਾਂ ਤੇ ਫਲੈਗ ਮਾਰਚਸ ਕਰ ਰਹੇ ਹਾਂ। ਸਾਡੀ ਪੂਰੀ ਸਟ੍ਰਿਕਟ ਵਿਜਲ ਰਹੂਗੀ, ਲੋਕਾਂ ਦਾ ਪੂਰਾ ਸਹਿਯੋਗ ਕਰਾਂਗੇ ਤੇ ਲੋਕਾਂ ਤੋਂ ਸਹਿਯੋਗ ਦੀ ਉਮੀਦ ਕਰਾਂਗੇ। ਅਸੀਂ ਫਲੈਗ ਮਾਰਚ ਸਟਾਰਟ ਕਰਤੇ ਹੈ। ਕੱਲ੍ਹ ਕਾਲਾ ਸੰਘਾ ਏਰੀਆ ਚਾਰ ਸੀ ਐਫ ਏਰੀਆ 'ਚ ਕੀਤਾ ਸੀਗਾ, ਅੱਜ ਅਸੀਂ ਕੋਤਵਾਲੀ ਦੇ ਏਰੀਆ 'ਚ ਫਲੈਗ ਮਾਰਚ ਕਰਾਂਗੇ। ਤੇ ਜਿੰਨੇ ਵੀ ਅਹ, ਕੋਈ ਵੀ ਸਾਨੂੰ ਕੋਈ ਨਟੋਰੀਅਸ ਬੰਦੇ ਦੀ ਖਬਰ ਮਿਲਦੀ ਹੈ ਜਾਂ ਕੋਈ ਵੀ ਕ੍ਰਾਈਮ ਦੀ ਖਬਰ ਮਿਲਦੀ ਹੈ, ਅਸੀਂ ਐਟ the spot ਉੱਤੇ ਕਾਰਵਾਈ ਕਰਦੇ ਹਾਂ ਤੇ ਐਟ the same time ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਕਰਦੇ ਹਾਂ, ਜਿਹੜੇ ਸਾਨੂੰ ਪਤਾ ਹੈ ਕਿ ਸ਼ਰਾਰਤੀ ਅਨਸਰ ਨੇ ਕੱਲ੍ਹ ਨੂੰ ਪ੍ਰੋਬਲਮ ਖੜ੍ਹੀ ਕਰ ਸਕਦੇ ਆ।
ਪ੍ਰਬੰਧ ਕੀਤੇ ਜਾਣਗੇ?
ਥਾਣਿਆਂ ਦੀ ਨਫਰੀ ਤਾਂ ਚਲੋ ਇੱਕ ਫੈਕਟ ਹੈ, ਥਾਣੇ ਦੀ ਨਫਰੀ ਘਟੀ ਹੋਈ ਹੈ, ਬਟ ਅਸੀਂ ਸਾਰੇ ਓਵਰਵਰਕ ਟਾਈਮ ਕਰਕੇ ਜਿੰਨੇ ਵੀ ਮੁਲਾਜ਼ਮ ਨੇ ਉਹ ਪੂਰੀ ਤਨਦੇਹੀ ਨਾਲ ਥਾਣਿਆਂ 'ਚ ਹਾਜ਼ਰ ਰਹਿ ਕੇ ਸੇਵਾ ਨਿਭਾ ਰਹੇ ਹੈ। ਤੇ ਜਿੰਨੀ ਦੇਰ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤੇ ਅਸੀਂ ਪੂਰੀ ਮਿਹਨਤ ਕਰਕੇ ਜੋ ਵੀ ਕਮੀਆਂ ਨੇ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਨਸ਼ੇ ਤੋਂ ਤਾਂ ਪੰਜਾਬ ਸਰਕਾਰ ਦੀ ਸਟਾਰਟਿੰਗ ਤੋਂ ਹੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈਗੀ ਹੈ, ਤੇ ਜਿਹੜੇ ਵੀ ਵੱਡੇ ਨਸ਼ਾ ਵੇਚਣ ਵਾਲੇ ਬੰਦੇ ਆ ਉਹਨਾਂ ਨੂੰ ਕਾਬੂ ਕੀਤਾ ਜਾਊਗਾ, ਜੁਆਇੰਟ ਆਪਰੇਸ਼ਨ ਸੀਆਈਏ ਦੇ ਸਪੈਸ਼ਲ ਬ੍ਰਾਂਚ ਨਾਲ ਮਿਲ ਕੇ ਕੀਤੇ ਜਾਣਗੇ। ਤੇ ਐਟ the same time ਜਿਹੜੇ ਕੋਈ ਬੰਦੇ ਹੈਗੇ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਜਾਂ ਮਤਲਬ ਜਿਨ੍ਹਾਂ ਦੇ ਘਰ ਦੇ ਬੱਚਿਆਂ ਨੂੰ ਸਪੋਰਟ ਕਰਦੇ ਆ ਤੇ ਬੱਚਾ ਨਸ਼ਾ ਛੱਡਣਾ ਚਾਹੁੰਦਾ ਤਾਂ ਉਹਨਾਂ ਦੀ ਵੀ ਅਸੀਂ ਪੂਰੀ ਸਪੋਰਟ ਕਰਾਂਗੇ। ਉਹਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਾਉਣ ਲਈ ਜੇ ਕਿਸੇ ਨੂੰ ਫਾਈਨੈਂਸ਼ੀਅਲ ਸਪੋਰਟ ਦੀ ਜ਼ਰੂਰਤ ਹੈ ਤੇ ਉਹਦੇ ਲਈ ਵੀ ਕੋਈ ਨਾ ਕੋਈ ਹੀਲਾ ਪ੍ਰਬੰਧ ਕੀਤਾ ਜਾਊਗਾ। ਤੇ ਜੇ ਉਹਨਾਂ ਨੂੰ ਬਾਅਦ 'ਚੋਂ ਰੀਹੈਬਿਲਿਟੇਸ਼ਨ ਦੀ ਜ਼ਰੂਰਤ ਹੈ ਤਾਂ ਸਾਡੇ ਜਿਹੜੇ ਇੰਪਲੋਇਮੈਂਟ ਜਨਰੇਸ਼ਨ ਡਿਪਾਰਟਮੈਂਟ ਹੈ ਉਹ ਵੀ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰੂਗਾ। ਤੇ ਮਤਲਬ ਅਸੀਂ ਦੋਨੋਂ ਪਾਸੇ ਸਪਲਾਈ ਤੇ ਡਿਮਾਂਡ ਦੋਨੋਂ ਪਾਸੇ ਕੰਮ ਕਰਾਂਗੇ। ਜਿਹੜੇ ਅਵੇਅਰਨੈਸ ਕੈਂਪੇਨਸ ਨੇ ਉਹ ਵੀ ਸਾਡੇ ਚੱਲ ਰਹੇ ਹੈ।
ਸਰ ਜੀ।
ਹੁਣ ਜਿਵੇਂ ਇਲੈਕਸ਼ਨ ਆ ਰਹੇ ਹੈ ਤੇ ਸਾਡੀਆਂ ਟੀਮਸ ਬਣ ਰਹੀਆਂ, ਅਸੀਂ ਦਿਨ ਦੇ ਟਾਈਮ ਤਾਂ ਫਲੈਗ ਮਾਰਚ ਕਰਦੇ ਹੀ ਹਾਂ, ਬਟ ਇਹ ਗੱਲ ਤੁਹਾਡੀ ਸਹੀ ਹੈ, ਅਸੀਂ ਨਾਈਟ ਪੈਟਰੋਲਿੰਗ ਵੀ ਵਧਾ ਰਹੇ ਹਾਂ ਤੇ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਨਾਈਟ ਪੈਟਰੋਲਿੰਗ ਰੂਰਲ ਏਰੀਆਜ਼ ਵਧਾਈ ਜਾਵੇ। ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ, ਸਾਡੀ ਨਸ਼ੇ ਨੂੰ ਲੈ ਕੇ ਤਾਂ ਜ਼ੀਰੋ ਟੋਲਰੈਂਸ ਪਾਲਿਸੀ ਹੈ ਹੈਗੀ ਹੋਈ ਹੈ, ਤੇ ਡਰੱਗ ਇੰਸਪੈਕਟਰ ਦੇ ਨਾਲ ਮਿਲ ਕੇ ਜਿਹੜੀ ਕੈਮੀਕਲ ਨਸ਼ੇ ਵਾਲੀ ਪ੍ਰੋਬਲਮ ਹੈ ਇਹਨੂੰ ਵੀ, ਦਵਾਈਆਂ ਵਾਲੇ ਨਸ਼ੇ ਨੂੰ ਵੀ ਖਤਮ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਆਮ ਜਨਤਾ ਨੂੰ ਸਾਡਾ ਇਹੀ ਮੈਸੇਜ ਹੈ ਕਿ ਉਹ ਪੁਲਿਸ ਦਾ ਸਹਿਯੋਗ ਕਰਨ ਤੇ ਬਾਕੀ ਅਸੀਂ ਪੂਰੀ ਤਨਦੇਹੀ ਨਾਲ ਉਹਨਾਂ ਦੀ ਸੇਵਾ ਵਿੱਚ ਜੁਟੇ ਹੋਏ ਹਾਂ ਤੇ ਆਪਾਂ ਮਿਲ ਕੇ ਸ਼ਹਿਰ ਨੂੰ ਹੋਰ ਬਿਹਤਰ ਕਰ ਸਕੀਏ।